ਨਾਮ ਹੈ ਊੰਕਾਰ ਸਿੰਘ ਜੀ। ਆ ਬਾਈ ਕਿੱਥੇ ਦੇ ਰਹਿਣ ਵਾਲਿਓ? ਅਸੀਂ ਪਿੰਡ ਖੰਡੇਵਾਤ ਅਸੀਂ ਤਸੀਲ ਲਹਿਰਾ ਜ਼ਿਲ੍ਹਾ ਸੰਗਰੂਰ ਜੀ। ਹਾਸਾ ਹੋਣ ਦਾ ਕਾਰਨ ਕੀ ਸਮਝਦੇ ਹੋ? ਹਾਸਾ ਹੋਣ ਦਾ ਕਾਰਨ ਜੀ ਡਰਾਈਵਰ ਨੇ ਡਰਿੰਕ ਕੀਤੀ ਹੋਈ ਹੈ ਜੀ। ਉਹਦੇ ਕੋਲ ਜੀ ਵੀ ਸ਼ਰਾਬ ਪਈ ਹੈ ਜੀ। ਪੌਣੀ ਕਿੱਦੇ ਵਜੇ ਕਾਰ ਕਿੱਦੇ ਵਜੇ ਹੋਇਆ? ਇਹ ਅਪਰੋਕਸੀਮੇਟਲੀ ਪੌਣੇ 10 ਤੋਂ 10 ਦੇ ਵਿਚਕਾਰ ਜੀ। ਕਿੰਨੇ ਸੰਗਤ ਸੀ ਦੇ ਵਿਚ ਕੱਢੀ? ਸੰਗਤ 'ਚ ਤਿੰਨ ਟਰੈਕਟਰ ਤੇ ਸੀ ਜੀ। ਬਾਕੀ 7 6 7 ਬੱਚੇ ਜੇ ਸੀ ਆਪਣਾ ਕੋਈ ਜਾਨ ਮਨ ਨੁਕਸਾਨ ਨਹੀਂ ਹੋਇਆ ਨਹੀਂ ਬਚਾਅ ਹੋ ਗਿਆ ਜੇ ਸੀ نیچے ਖੜਾ ਖੜਾਈ ਖੜੇ ਸੀ ਡਾਇਰੈਕਟਰ ਤੇ ਜਦੋਂ ਸਾਨੂੰ ਦੇਖਿਆ ਵੀ ਕੰਟਰੋਲ ਆਊਟ ਆਫ ਕੰਟਰੋਲ ਹੋ ਗਿਆ ਉਹ ਖਿੱਚਦੇ ਆ ਰਹੇ ਸੀ ਸਾਨੂੰ ਇਹ ਜੰਪ ਕਰ ਗਏ ਬੱਚੇ ਬਚਾਅ ਦਾ ਸਾਰਾ ਕੁਝ ਹਾਂ ਇਹ ਜਾਨੀ ਨੁਕਸਾਨ ਬਚਾਅ ਹੋ ਗਿਆ ਹਾਂਜੀ ਪੁਲਿਸ ਆਈ ਜੀ ਅਸੀਂ ਦੋ ਵਾਰ 100 ਨੰਬਰ ਤੇ ਕਾਲ ਵੀ ਕੀਤੀ ਹੈ ਕਿੰਦਾ ਦੀ ਕਾਰਵਾਈ ਦੀ ਮੰਗ ਕਰਦੇ ਹੋ ਕਾਰਵਾਈ ਇਹਦਾ ਆਪਣਾ ਡਰਾਈਵਰ ਦਾ ਡੋਪ ਰੈਸਟ ਕਰਵਾਇਆ ਤੇ ਸਾਨੂੰ ਇਨਸਾਫ ਦਵਾਇਆ ਜਾਵੇ ਜੀ ਆ ਜਿਹੜਾ ਨੁਕਸਾਨ ਹੋਇਆ ਠੀਕ ਹੈ ਜੀ ਮੇਰਾ ਨਾਮ ਐਸੀ ਰਣਜੀਤ ਸਿੰਘ ਇਹ ਹਾਸਾ ਹੋਣ ਦਾ ਕਾਰਨ ਕੀ ਮੰਨਦੇ ਹੋ ਜੀ ਹਾਸਾ ਧੁੰਦ ਦੀ ਵਜ੍ਹਾ ਵੀ ਹੋ ਸਕਦੀ ਹੈ ਜਦ ਤੱਕ ਕਿਉਂਕਿ ਦੋ ਦਿਨ ਧੁੰਦ ਪੈਰੀ ਲਗਾਤਾਰ ਠੀਕ ਹੈ ਜੀ ਕਿੰਨੇ ਵਜੇ ਹਾਸਾ ਕਿੰਨੇ ਵਜੇ ਇਹ 10:10 ਵਜੇ ਦੇ ਕਰੀਬ ਹੋਇਆ ਕਿੰਨੇ ਲੋਕ ਸੀ ਇਧਰ ਟਰਾਲੀ ਵਿੱਚ ਟਰਾਲੀ ਵਿੱਚ ਹੁਣ ਕੀ ਕੋਈ 10-15 ਤੋਂ ਵੀ ਸਾਂਘਾਸੀ ਸੰਘਾਸੀ ਅਧਿਕਾਰ ਸਾਹਿਬ ਜਾਣ ਵਾਲੀ ਕੁਝ ਪਤਾ ਨਹੀਂ ਕਿ ਕਿੱਥੋਂ ਦੀ ਆਈ ਸੀ ਕਿੱਥੇ ਜਾ ਰਹੀ ਸੀ ਇਹ ਕੋਈ ਇਧਰ ਸੰਗਰੂਰ ਸਾਈਡ ਦੇ ਮੁੰਡੇ ਤੇ ਬਾਕੀ ਸਾਲਾ ਇਹ ਰੋਪੜ ਸਾਈਡ ਦਾ ਤੇ ਚਾਲੇ ਵਾਲੇ ਨੇ ਕਿੰਨੇ ਕਿੰਨਾ ਨਹੀਂ ਆ ਦੇਖਦੇ ਨੇ ਪੁੱਛਕਿਛ ਕਰਦੇ ਆ ਰਾਤ ਮਿਲੇ ਨਹੀਂ ਹੈਗਾ ਭੌਮਿਕ ਤੋਂ ਭੱਜ ਗਿਆ ਸੀਗਾ ਇਹ ਹੁਣ ਆਇਆ ਇਹਨੂੰ ਪੁੱਛਕਿਛ ਕਰਕੇ ਦੇਖਦੇ ਆ ਵੀ ਕੀ ਸਾਨੂੰ ਰਾਤ ਅਸੀਂ ਮੌਕੇ ਤੇ ਆ ਗਏ ਸੀ ਅੱਧੇ ਘੰਟੇ ਬਾਅਦ ਕਾਰਵਾਈ ਕਰਦੇ ਆ ਦੇਖਦੇ ਹਾਂ ਕਾਰਪਾਈ ਤੇ ਕੋਈ ਨਾ ਕੋਈ ਹੁੰਦਾ ਹੈ ਠੀਕ ਹੈ ਨਹੀਂ ਤਾਂ ਫਿਰ ਜੋ ਬੰਦੀ ਕਾਰਪਾਈ ਹਮਤ ਮੈਨੂੰ ਸੜਕ ਬੰਦ ਕੀਤੀ ਗਈ ਹੈ ਜੀ ਮੇਨ ਹਾਈਵੇ ਆ ਹਮੇਨ ਕਿਸੀ ਕਿਉਂਕਿ ਇਹਨੂੰ ਖੜਾ ਕਰਨ ਲੱਗੇ ਹੁਣ ਹਾਂਜੀ ਨਾਮ ਹੈ ਊੰਕਾਰ ਸਿੰਘ ਜੀ ਬਾਈ ਕਿਤੇ ਦੇ ਰਹਿਣ ਵਾਲਿਓ ਅਸੀਂ ਪਿੰਡ ਖੰਡੇਵਾਤ ਅਸੀਂ ਤਸੀਲ ਲਹਿਰਾ ਜ਼ਿਲ੍ਹਾ ਸੰਗਰੂਰ ਜੀ ਹਾਦਸਾ ਹੋਣ ਦਾ ਕਾਰਨ ਕੀ ਸਮਝਦੇ ਹੋ ਹਾਸਾ ਹੋਣ ਦਾ ਕਾਰਨ ਜੀ ਡਰਾਈਵਰ ਨੇ ਡਰਿੰਕ ਕੀਤੀ ਹੋਈ ਹੈ ਜੀ ਉਹਦੇ ਕੋਲ ਇਹ ਵੀ ਸ਼ਰਾਬ ਪਈ ਹੈ ਜੀ ਪੌਣੀ ਕਿੰਨੇ ਵਜੇ ਕਾਰ ਕਿੰਨੇ ਵਜੇ ਹੋਇਆ ਇਹ ਅਪ੍ਰੋਕਸੀਮੇਟਲੀ ਪੌਣੇ 10 ਤੋਂ 10 ਦੇ ਵਿਚਕਾਰ ਜੀ ਕਿੰਨੇ ਸੰਗਤ ਸੀ ਦੇ ਵਿਚਕਾਰ ਸੀ ਸੰਗਤ 'ਚ ਤਿੰਨ ਟਰੈਕਟਰ ਤੇ ਸੀ ਜੀ ਬਾਕੀ 7 6 7 ਬੱਚੇ ਜੇ ਸੀ ਆਪਣਾ ਕੋਈ ਜਾਨ ਮਨ ਨੁਕਸਾਨ ਨਹੀਂ ਹੋਇਆ ਨਹੀਂ ਬਚਾਅ ਹੋ ਗਿਆ ਜੇ ਸੀ نیچے ਖੜਾ ਖੜਾਈ ਖੜੇ ਸੀ ਡਾਇਰੈਕਟਰ ਤੇ ਜਦੋਂ ਸਾਨੂੰ ਦੇਖਿਆ ਵੀ ਕੰਟਰੋਲ ਆਊਟ ਆਫ ਕੰਟਰੋਲ ਹੋ ਗਿਆ ਉਹ ਖਿੱਚਦੇ ਆ ਰਹੇ ਸੀ ਸਾਨੂੰ ਇਹ ਜੰਪ ਕਰ ਗਏ ਬੱਚੇ ਬਚਾਅ ਦਾ ਸਾਰਾ ਕੋਈ ਹਾਂ ਇਹ ਜਾਨੀ ਨੁਕਸਾਨ ਬਚਾਅ ਹੋ ਗਿਆ ਹਾਂਜੀ ਪੁਲਿਸ ਆਈ ਜੀ ਅਸੀਂ ਦੋ ਵਾਰ 100 ਨੰਬਰ ਤੇ ਕਾਲ ਵੀ ਕੀਤੀ ਹੈ ਕਿੰਦਾ ਦੀ ਕਾਰਵਾਈ ਦੀ ਮੰਗ ਕਰਦੇ ਹੋ ਕਾਰਵਾਈ ਇਹਦਾ ਆਪਣਾ ਡਰਾਈਵਰ ਦਾ ਡੋਕੂਮੈਂਟਸ ਕਿਹਾ ਤੇ ਸਾਨੂੰ ਇਨਸਾਫ ਦਵਾਇਆ ਜਾਵੇ ਜੀ ਆ ਜਿਹੜਾ ਨੁਕਸਾਨ ਹੋਇਆ ਠੀਕ ਹੈ ਜੀ ਮੇਰਾ ਨਾਮ ਹੈ ਅਸੀ ਰਣਜੀਤ ਸਿੰਘ ਇਹ ਹਾਸਾ ਹੋਣ ਦਾ ਕਾਰਨ ਕੀ ਮੰਨਦੇ ਹੋ ਜੀ ਹਾਸਾ ਧੁੰਦ ਦੀ ਵਜ੍ਹਾ ਵੀ ਹੋ ਸਕਦੀ ਹੈ ਜਦ ਤੱਕ ਕਿਉਂਕਿ ਦੋ ਦਿਨ ਧੁੰਦ ਪੈਰੀ ਲਗਾਤਾਰ ਠੀਕ ਹੈ ਜੀ ਕਿੰਨੇ ਵਜੇ ਹਾਸਾ ਕਿੰਨੇ ਵਜੇ ਇਹ 10:10 ਵਜੇ ਦੇ ਕਰੀਬ ਹੋਇਆ ਕਿੰਨੇ ਲੋਕ ਸੀ ਇੱਧਰ ਟਰਾਲੀ ਵਿੱਚ ਟਰਾਲੀ ਵਿੱਚ ਹੁਣ ਕਿ ਕੋਈ 10-15 ਤੋਂ ਵੀ ਸਾਂਘਾਸੀ ਸਾਂਘਾਸੀ ਅਧਿਕਾਰ ਸਾਹਿਬ ਜਾਣ ਵਾਲੀ ਕੁਝ ਪਤਾ ਨਹੀਂ ਕਿ ਕਿੱਥੋਂ ਦੀ ਆਈ ਸੀ ਕਿੱਥੇ ਜਾ ਰਹੀ ਸੀ ਇਹ ਕੋਈ ਇਧਰ ਸੰਗਰੂਰ ਸਾਈਡ ਦੇ ਨੇ ਮੁੰਡੇ ਤੇ ਬਾਕੀ ਸਾਲਾ ਇਹ ਰੋਪੜ ਸਾਈਡ ਦਾ ਤੇ ਚਾਲੇ ਵਾਲੇ ਨੇ ਕਿੰਨੇ ਕਿੰਨਾ ਨਹੀਂ ਆ ਦੇਖਦੇ ਨੇ ਪੁੱਛਕਿਛ ਕਰਦੇ ਆ ਰਾਤ ਮਿਲੇ ਨਹੀਂ ਹੈਗਾ ਭੌਮਿਕ ਤੋਂ ਭੱਜ ਗਿਆ ਸੀਗਾ ਇਹ ਹੁਣ ਆਇਆ ਇਹਨੂੰ ਪੁੱਛਕਿਛ ਕਰਕੇ ਦੇਖਦੇ ਆ ਵੀ ਕੀ ਸਾਨੂੰ ਰਾਤ ਅਸੀਂ ਮੌਕੇ ਤੇ ਆ ਗਏ ਸੀ ਅੱਧੇ ਘੰਟੇ ਬਾਅਦ ਕਾਰਵਾਈ ਕਰਦੇ ਆ ਦੇਖਦੇ ਹਾਂ ਘਾਰਪਾਈ ਤੇ ਕੋਈ ਨਾ ਕੋਈ ਹੁੰਦਾ ਹੈ ਠੀਕ ਹੈ ਨਹੀਂ ਤਾਂ ਫਿਰ ਜੋ ਬੰਦੀ ਕਰ ਰਹੀ ਹਾਂ ਤੁਸੀਂ ਮੈਨੂੰ ਸੜਕ ਬੰਦ ਕੀਤੀ ਗਈ ਹੈ ਜੀ ਮੇਨ ਹਾਈਵੇ ਆ ਮੈਨੂੰ ਕਿਸੀ ਕਿਉਂਕਿ ਇਹਨੂੰ ਖੜਾ ਕਰਨ ਲੱਗੇ ਹੁਣ ਹਾਂਜੀ